ਜੇਕਰ ਤੁਸੀਂ ਵੀ ਕਿਸੇ ਪਿੰਡ ਦੀ ਕੁੜੀ ਦੇ ਨਾਲ ਕਰਵਾਉਣਾ ਚਾਹੁੰਦੇ ਹੋ ਲਵ ਮੈਰਿਜ, ਤਾਂ ਅੱਜ ਤੋਂ ਹੀ ਹੋ ਜਾਓ ਸਾਵਧਾਨ। ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਮੋਗਾ ਦੇ ਨੇੜਲੇ ਪਿੰਡ ਧੂਰਕੋਟ ਰਣਸੀਂਹ ਦੀ ਪੰਚਾਇਤ ਨੇ ਨਵੇਂ ਫੈਸਲੇ ਕਰ ਲਏ, ਜਿਸ ਦੇ ਵਿੱਚ ਲਵ ਮੈਰਿਜ ਕਰਵਾਉਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ ਅਤੇ ਪਿੰਡ ਦੇ ਵਿੱਚ ਕੋਈ ਲਵ ਮੈਰਿਜ ਨਹੀਂ ਕਰਵਾਵੇਗਾ ਤੇ ਨਾ ਹੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚੇਗਾ ਤੇ ਨਸ਼ਾ ਵੇਚਣ ਵਾਲਿਆਂ ਦਾ ਕਿਸੇ ਵੀ ਰਾਜਨੀਤਿਕ ਦੇ ਨਾਲ ਅਤੇ ਕੋਈ ਹੋਰ ਵੀ ਸਬੰਧ ਨਹੀਂ ਹੋਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਮਦਦ ਕਰੇਗਾ। ਆਓ ਸੁਣਦੇ ਹਾਂ।
ਪਹਿਲਾਂ ਮੇਨ ਤਾਂ ਨਸ਼ੇ ਦਾ ਚਿੱਟੇ ਦਾ ਹੀ ਹੈ ਤੇ ਦੂਸਰਾ ਆਪਣਾ ਜਿਹੜਾ ਬੱਚਿਆਂ ਨੂੰ ਪਿੰਡ ਦੁਕਾਨਾਂ ਤੇ ਜਰਦਾ ਜਾਂ ਬੀੜੀ ਜਾਂ ਸਟੈਂਗ ਜੀ ਜਿਹੜੀ ਲਾਲ ਜੀ ਪੀਂਦੇ ਆ, ਉਹ ਚੀਜ਼ ਦੀ ਮੇਨ ਹੈ। ਤੇ ਇੱਕ ਆਹ ਪਿੰਡ ਦਾ ਵਿਆਹ, ਪਿੰਡ ਦਾ ਮੁੰਡਾ ਕੁੜੀ ਕੋਈ ਵੀ ਹੋਵੇ, ਉਹ ਚੀਜ਼ ਹੈ। ਤੇ ਇੱਕ ਆਹ ਸਕੂਲ ਦਾ ਰੱਖਿਆ ਆਪਾਂ ਮਤਿਆਂ ਤੇ ਪੂਰਾ ਟੱਲ ਆ, ਅਸੀਂ ਸਾਥ ਵੀ ਵਧੀਆ ਦੇਈ ਜਾਂਦੇ ਲੋਕ। ਕੋਈ ਹੋਵੇ ਇਹਦੇ 'ਚ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਖੁੱਲ੍ਹਦੇ ਬਾਰ ਤੱਕ ਧਰਨਾ ਲੱਗੂਗਾ। ਇੱਕ ਵਾਰ ਸਾਫ਼ ਮੈਨੂੰ ਪਿੰਡ ਮੁਕਤ ਚਾਹੀਦਾ, ਨਸ਼ਾ ਮੁਕਤ ਰੱਖਣਾ ਪਿੰਡ। ਬਸ ਮੇਨ ਆਪਣਾ ਦਿਮਾਗ ਹੀ ਇੱਥੇ ਖੜਾ। ਮੈਂ ਬਈ ਉਦੋਂ ਦਾ ਬੇਨਤੀ ਇਹੀ ਕਰੀ ਜਾਂਦਾ, ਸਿਰਫ ਕੁੱਲ ਸਰਪੰਚ ਨੂੰ ਬੇਨਤੀ ਕੀਤੀ ਹੈ ਇਹ ਵੀ ਜੇ ਮੇਰਾ ਸਾਥ ਦਿਓਗੇ ਨਾਲ ਲਾ ਕੇ ਨਾ ਉਹ 'ਚ ਮੈਨੂੰ ਸੌਖਾ ਹੋ ਜਾਊ, ਪਰ ਨਹੀਂ ਕਿਸੇ ਨੇ ਕੰਨ ਨਹੀਂ ਚੱਕੇ ਹਜੇ ਤਾਈਂ।
ਜੀ।
ਸੱਤ ਸੱਤ ਪਿੰਡ ਵੀ ਮੈਂ ਸੱਤ ਸੱਤ ਹੰਭ ਗਿਆ ਵੀ ਆ ਕੇ ਭਾਈ ਮੇਰਾ ਸਾਥ ਦਿਓ ਇਹ ਚੀਜ਼ 'ਚ, ਆਪਾਂ ਨੂੰ ਫਾਇਦਾ ਹੀ ਹੈ, ਨੁਕਸਾਨ ਨਹੀਂ ਕੋਈ ਹੈਗਾ ਇਹ 'ਚ, ਹੈਨਾ। ਤੇ ਪਤਾ ਨਹੀਂ ਕਾਸ ਤੋਂ ਵੀ ਨਹੀਂ ਖੁੱਲ੍ਹ ਕੇ ਤੁਰ ਨਹੀਂ ਰਿਹਾ ਕੋਈ ਪਾਸੇ ਆਸੇ ਵਾਲਾ।
ਕੀ ਲੱਗਦਾ ਕਿ ਜ਼ਿਆਦਾਤਰ ਲੋਕਾਂ ਨੇ ਹਜੇ ਤੱਕ ਸ਼ਾਇਦ ਇਸ ਚੀਜ਼ ਦਾ ਨਾ ਪਤਾ ਹੋਵੇ, ਹੁਣ ਸੋਸ਼ਲ ਮੀਡੀਆ ਤੇ ਵੀ ਇਹ ਚੀਜ਼ ਵਾਇਰਲ ਹੋ ਗਈ, ਲੱਗਦਾ ਕਿ ਬਾਕੀ ਪਿੰਡ ਵੀ ਸੇਧ ਲੈਣਗੇ?
ਲੈਣ ਤਾਂ ਵਧੀਆ ਰਹਿਣਗੇ ਜੀ। ਨਹੀਂ ਜਾਣੀ ਹੁਣ ਤਾਂ 80% ਲੋਕ ਡੁੱਬੇ ਵੇ ਇਸ 'ਚ। ਜਿਹੜਾ ਮੈਂ ਪਿੰਡ ਦਾ ਉਦੋਂ ਦੇਖਿਆ ਨਾ ਮਾਹੌਲ, ਜਾਣੀ 450 ਰੁਪਿਆ 500 ਕਮਾ ਕੇ ਲਿਆਉਂਦੇ ਆ, 300 ਰੁਪਈਆ ਦਾ ਲਿਆਉਂਦੇ ਹੋਏ ਚਿੱਟਾ ਲੈ ਕੇ ਘਰੇ ਫੇਰ ਵੜਦੇ ਆ ਕੇ। ਉਦੋਂ ਬਿਨਾਂ ਗੱਲ ਨਹੀਂ ਕੋਈ ਹੈਗੀ। ਜੇ ਮੈਂ ਕਹਿਣਾ ਵੀ ਬਾਪੂ ਮੈਂ ਲਿਆ ਆਇਆ ਹੁਣ ਅੱਜ ਲਾ ਲੈਣ ਦੇ, ਜੇ ਫੜ ਕੇ ਡੋਲਦੇ ਆ ਜਾਂ ਕੋਈ ਕਰਦੇ ਆ ਅਸੀਂ, ਤੇ ਉਹ ਚੀਜ਼ ਦੇ ਰੋਂਦੇ ਆ, ਉਹ ਢਾਹਾਂ ਮਾਰਦੇ ਆ। ਉਹਨਾਂ ਨੂੰ ਇਹ ਨਹੀਂ ਵੀ ਘਰ ਸਾਡਾ ਕਿਵੇਂ ਚੱਲਣਾ ਹੈ, ਉਹਨਾਂ ਨੂੰ ਨਸ਼ੇ ਦਾ ਜ਼ਰੂਰ ਹੁੰਦਾ ਵੀ ਇਹ ਚੀਜ਼ ਗਲਤ ਹੋ ਗਈ, ਇਹ ਡੁੱਲ ਗਿਆ।
ਹਾਂਜੀ, ਸਾਡੀ ਨਵੀਂ ਬਣੀ ਪੰਚਾਇਤ ਵੱਲੋਂ ਨਸ਼ੇ ਦੇ ਸੰਬੰਧ 'ਚ ਇੱਕ ਮਤਾ ਪਾਇਆ ਗਿਆ ਵਾ। ਉਹਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਤੇ ਕੋਈ ਵੀ ਪਿੰਡ ਦਾ ਵਿਅਕਤੀ ਨਾ ਨਸ਼ਾ ਵੇਚੇ, ਨਾ ਕੋਈ ਬਾਹਰਲਾ ਵਿਅਕਤੀ ਆ ਕੇ ਸਾਡੇ ਪਿੰਡ 'ਚ ਨਸ਼ਾ ਵੇਚੇ। ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਹਾਂਜੀ, ਸਾਡੀ ਪੰਚਾਇਤ ਵੱਲੋਂ ਵੀ ਇਹ ਮਤਾ ਲਿਖਿਆ ਗਿਆ ਕਿ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਨਹੀਂ ਕਰਾਏਗਾ। ਜੇ ਕੋਈ ਪੰਚਾਇਤ ਦੇ ਮਤੇ ਦੇ ਉਲਟ ਜਾਊਗਾ ਤਾਂ ਉਹ ਘਰ ਪਿੰਡ 'ਚੋਂ ਬਾਹਰ ਕੱਢਿਆ ਜਾਊਗਾ ਕਿ ਕੋਈ ਵੀ ਪੰਚਾਇਤ ਦਾ ਮੈਂਬਰ ਉਹਦੀ ਸਪੋਰਟ ਨਹੀਂ ਕਰੂਗਾ। ਇਹਦੇ ਵਿੱਚ ਜੀ ਸਾਡੇ ਪਿੰਡ ਦੇ ਕਾਫੀ ਨੌਜਵਾਨ ਨਸ਼ਾ ਕਰਦੇ ਆ, ਟੀਕੇ ਲਗਾਉਂਦੇ ਆ ਬੱਚੇ। ਉਹਨਾਂ ਦੀਆਂ ਮਾਵਾਂ ਸਾਡੇ ਕੋਲੇ ਆਉਂਦੀਆਂ ਸੀਗੀਆਂ ਕਿ ਸਾਡੇ ਬੱਚਿਆਂ ਨੂੰ ਸਮਝਾਓ ਜਾਂ ਕੁਛ ਵੀ ਕਰੋ, ਇਹਨਾਂ ਦੀ ਲੱਤ ਤੋੜ ਦਿਓ ਜਾਂ ਇਹਨਾਂ ਨੂੰ ਸੈਂਟਰ 'ਚ ਛੱਡ ਕੇ ਆਓ। ਸਾਨੂੰ ਉਸ ਗੱਲ ਦਾ ਕਾਫੀ ਦੁੱਖ ਹੋਇਆ ਤੇ ਉਹਦਾ ਕਰਕੇ ਅਸੀਂ ਨਸ਼ਾ ਪਾਇਆ, ਇਹ ਮਤਾ ਪਾਇਆ ਜੀ। ਹਾਂਜੀ, ਅਸੀਂ ਮਤੇ 'ਚੋਂ ਤਾਂ ਬਕਾਇਦਾ ਲਿਖਿਆ ਵੀ ਕੋਈ ਵੀ ਮੋਹਤਬਰ ਵਿਅਕਤੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਸਪੋਰਟ ਨਹੀਂ ਕਰੂਗਾ। ਜੇ ਕੋਈ ਕਰੂਗਾ ਤਾਂ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ ਜੀ। ਹਾਂਜੀ, ਉਹ ਵੀ ਅਸੀਂ ਮਤੇ ਦੇ ਵਿੱਚ ਲਿਖਿਆ ਜੀ, ਉਹ ਵਧਾਈ ਮੰਗਣ ਵਾਲਿਆਂ ਨੂੰ ਸਿਰਫ 1100 ਰੁਪਈਆ ਦੇਣਾ, ਤੇ ਕੋਈ ਵੀ ਇਹ ਤੋਂ ਵੱਧ ਨਹੀਂ ਦਊਗਾ।
ਜੇ ਮੈਰਿਜਾਂ ਹੁੰਦੀਆਂ ਜੀ, ਡੀਜੇ ਲੱਗਦੇ ਨੇ, ਉਹ ਟਾਈਮ ਹੈਗਾ ਸਾਰੀ ਸਾਰੀ ਰਾਤ ਨੱਚਦੇ ਰਹਿੰਦੇ ਨੇ ਪਿੰਡ ਦੇ ਵਿੱਚ, ਉਸ ਦੇ ਲਈ ਕੀ ਸ਼ਰਤ ਹੈ?
ਹਾਂਜੀ, ਉਹ ਟਾਈਮਿੰਗ ਅਸੀਂ ਮਤੇ ਦੇ ਵਿੱਚ ਲਿਖ ਦਿੱਤੀ ਹੈ ਵੀ 10 ਵਜੇ ਡੀਜੇ ਜਾਂ ਕੋਈ ਵੀ ਪਟਾਕੇ ਚਲਾਉਣੇ ਆ ਕਿਸੇ ਨੇ 10 ਵਜੇ ਉਹ ਬੰਦ ਹੋਣਗੇ। ਹਾਂਜੀ, ਉਹ ਵੀ ਮਤੇ ਦੇ ਵਿੱਚ ਅਸੀਂ ਲਿਖਿਆ ਕਿ ਵੀ ਸਰਕਾਰੀ ਜਗ੍ਹਾ ਤੇ ਜਾਂ ਕਿਸੇ ਵੀ ਕਿਸਮ ਦੀ ਕੋਈ ਚੋਰੀ ਕਰਦਾ ਤਾਂ ਉਹਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ।
ਸੋ ਦੱਸ ਦਈਏ ਕਿ ਜਦੋਂ ਤੋਂ ਨਵੀਆਂ ਪੰਚਾਇਤਾਂ ਬਣੀਆਂ ਨੇ ਤਾਂ ਪਿੰਡ ਦੇ ਸੁਧਾਰ ਦੇ ਵਾਸਤੇ ਉਹਨਾਂ ਦੇ ਵੱਲੋਂ ਅਹਿਮ ਫੈਸਲੇ ਲਏ ਜਾ ਰਹੇ ਨੇ। Haqeeqat TV ਪੰਜਾਬੀ ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।